ਹੜ੍ਹਾਂ ਦੇ ਪਾਣੀ ਵਿੱਚ ਲੋਕਾਂ ਦੀ ਸੇਵਾ ਕਰਨ ਗਏ ਸੇਵਾਦਾਰਾਂ ਦੀਆਂ ਡੁੱਬੀਆਂ ਕਿਸ਼ਤੀਆਂ ਤੇ ਕਈ ਹੋ ਗਈਆਂ ਜਾਮ। ਹੜ੍ਹਾਂ ਨਾਲ ਪੀੜਤ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਦਵਾਈਆਂ ਦੀ ਹੈ ਲੋੜ? ਹੜ੍ਹ ਪੀੜਤਾਂ ਦਾ ਕਿੰਨਾ ਕੁ ਹੋਇਆ ਨੁਕਸਾਨ? ਆਓ ਤੁਹਾਨੂੰ ਦਿੰਨੇ ਹਾਂ ਤਾਜ਼ਾ ਜਾਣਕਾਰੀ, ਦਿਖਾਉਂਦੇ ਹਾਂ ਇਸ ਵੀਡੀਓ ਦੇ ਵਿੱਚ।
ਅਸੀਂ ਜੀ ਸੁਲਤਾਨਪੁਰ ਲੋਧੀ ਦੇ ਵਿੱਚ ਆ ਇਸ ਵੇਲੇ ਤੇ ਪਿੰਡ ਬਾਊਪੁਰ ਜਦੀਦ, ਇੱਥੇ ਪੁਲ ਤੇ ਖੜੇ ਹਾਂ ਅਸੀਂ ਇਸ ਵੇਲੇ ਤੇ ਆਲੇ ਦੁਆਲੇ ਚਾਰੇ ਪਾਸੇ ਪਾਣੀ ਆ। ਇੱਥੋਂ ਜੇ ਸੇਵਾ ਭੇਜਣੀ ਹੋਵੇ ਇੱਥੇ ਲਾਗਲੇ ਪਿੰਡਾਂ ਦੇ ਵਿੱਚ ਕਿਸ਼ਤੀ ਰਾਹੀਂ ਜਾਣਾ ਪੈਣਾ, ਬੋਟ ਰਾਹੀਂ ਜਾਣਾ ਪੈਣਾ। ਉਹ ਆ ਨਹੀਂ ਸਕਦੇ ਕਿਉਂਕਿ ਉਹਨਾਂ ਦੇ ਕੋਲੇ ਜੇ ਆਪਣੀ ਨਿੱਜੀ ਕਿਸ਼ਤੀ ਹੋਊਗੀ ਜਾਂ ਲੈ ਕੇ ਆਉਂਗੇ ਤਾਂ ਪਹੁੰਚ ਜਾਣਗੇ ਇੱਥੇ, ਨਹੀਂ ਤਾਂ ਫਿਰ ਜਾ ਕੇ ਰੋਟੀ ਪਹੁੰਚਾਉਣੀ ਪੈਣੀ ਹੈ ਤੇ ਜਾ ਕੇ ਉਹਨਾਂ ਦੀ ਨਬਜ਼ ਚੈੱਕ ਕਰਨੀ ਪੈਣੀ ਆ। ਇਹ ਡਾਕਟਰ ਸਵੈਮਾਨ ਸਿੰਘ ਦੇ ਭਰਾ ਨੇ ਅਵਤਾਰ ਸਿੰਘ, ਇਹ ਇਹਨਾਂ ਦੀ ਟੀਮ ਦੇ ਮੈਂਬਰ ਨੇ। ਇਹਨਾਂ ਦੇ ਵੱਲੋਂ ਇੱਥੇ ਵੈਨ ਲਾਈ ਗਈ ਆ, ਇਹ ਲੋਕਾਂ ਦਾ ਚੈੱਕਅਪ ਕਰਦੇ ਆ ਤੇ ਬਹੁਤ ਸਾਰੀਆਂ ਡਾਕਟਰਾਂ ਦੀਆਂ ਹੋਰ ਟੀਮਾਂ ਵੀ ਆ, ਲੰਗਰ ਵਾਲੇ ਵੀਰ ਵੀ ਆ। ਬਿਲਕੁਲ ਉਵੇਂ ਆ ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਅਸੀਂ ਟਰੈਕਟਰ ਟਰਾਲੀਆਂ ਵੇਂਹਦੇ ਸੀ, ਬਿਲਕੁਲ ਉਵੇਂ ਹੀ ਆ ਜਦੋਂ ਅਸੀਂ ਉੱਥੇ ਤਰਪਾਲਾਂ ਪਾਈਆਂ ਰਾਸ਼ਨ ਦੇ ਉੱਤੇ ਵੇਂਹਦੇ ਸੀ। ਇੱਥੇ ਇਹ ਪੰਜਾਬੀਆਂ ਦੇ ਜਜ਼ਬੇ ਨੂੰ ਸਲਾਮ ਆ। ਬਾਈ ਜੀ ਕੀ ਹਾਲ ਨੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਜੀ।
ਕਿੰਨੇ ਦਿਨ ਹੋ ਗਏ ਬਾਈ ਜੀ ਇੱਥੇ ਆਇਆਂ ਨੂੰ ਤੇ ਕਿੰਨੇ ਕੁ ਮਰੀਜ਼ ਹਰ ਰੋਜ਼ ਆਉਂਦੇ ਆ ਤੇ ਕਿਹੜੇ ਮਰਜ਼ ਵਾਲੇ ਆਉਂਦੇ ਆ?
ਹਾਂਜੀ ਬਾਈ ਜੀ, ਆਪਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਤੇਈ 'ਚ ਵੀ ਜਦੋਂ ਆਏ ਸੀ ਨਾ ਇੱਥੇ ਹੜ੍ਹ, ਉਦੋਂ ਵੀ ਤੇਈ 'ਚ ਵੀ ਆਪਾਂ ਜਿੱਦਣ ਤੋਂ ਹੜ੍ਹ ਆਏ ਤੇ ਐਂਡ ਤੱਕ ਜਦੋਂ ਤੱਕ ਪਾਣੀ ਸੁੱਕ ਨਹੀਂ ਗਿਆ, ਫਿਰ ਆਪਾਂ ਮ- ਪੂਰਾ ਇੱਥੇ ਮਤਲਬ ਮੈਡੀਕਲ ਸੇਵਾਵਾਂ ਬਣਵਾਉਂਦੇ ਰਹੇ।
ਹੂੰ
ਹੁਣ ਵੀ ਜਿੱਦਣ ਦਾ ਸਾਨੂੰ ਮੈਸੇਜ ਮਿਲਿਆ ਉਦਣ ਦੇ ਅਸੀਂ ਆਣ ਕੇ ਆਪਣੇ ਭਰਾਵਾਂ ਨਾਲ ਖੜ੍ਹੇ ਹਾਂ।
ਚੰਗੀ ਗੱਲ ਆ ਬਾਈ, ਇਹ ਪੰਜਾਬੀ ਦਾ ਫਰਜ਼ ਆ।
ਹਾਂਜੀ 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 ਹਾਂਜੀ
ਮੈਂ ਅੱਗੇ ਵੀ ਗੱਲ ਕਰਕੇ ਆਇਆ ਪ੍ਰੋਗਰਾਮ ਦੇ ਵਿੱਚ, ਮੈਂ ਕਿਹਾ ਵੀ ਦੁਨੀਆ ਦੇ ਜਾਂ ਖਾਸ ਕਰਕੇ ਭਾਰਤ ਦੇ ਕਿਸੇ ਵੀ ਹੋਰ ਹਿੱਸੇ ਦੇ ਵਿੱਚ ਕੋਈ ਆਫਤ ਆਵੇ ਨਾ ਤੇ ਪਾਣੀ ਦੀ ਬੋਤਲ ਡੇਢ ਸੌ ਰੁਪਏ ਦੀ ਹੋ ਜਾਂਦੀ ਆ। ਇੱਥੇ ਪਾਣੀ ਦੀਆਂ ਧਾਂਕਾਂ ਲੱਗੀਆਂ ਪਈਆਂ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਕਿਰਪਾ ਕਰਕੇ ਹੁਣ ਪਾਣੀ ਦੀਆਂ ਬੋਤਲਾਂ ਨਾ ਭੇਜੋ ਜੀ। ਬਸ ਇਹੀ ਸਾਡੇ ਸੁਭਾਅ ਦੇ ਵਿੱਚ ਆ। ਸਾਨੂੰ ਸਾਡਾ ਬਾਬਾ ਜਿਹੜਾ ਵੀਹ ਰੁਪਏ ਦੀ ਚੀਜ਼ ਲਾ ਕੇ ਗਿਆ ਸੀ ਨਾ, ਉਹ ਅੱਗੇ ਵਧੀਆ। ਬਾਈ ਜੀ ਇੱਥੇ ਹੁਣ ਕਿਹੜੇ ਮਰਜ਼ ਵਾਲੇ ਲੋਕ ਆਉਂਦੇ ਆ ਇੱਥੇ? ਕਿਉਂਕਿ ਹਾਲੇ ਸਮੱਸਿਆਵਾਂ ਆਉਣੀਆਂ ਵਧਣੀਆਂ ਇਹ ਅਸੀਂ ਸੁਣਦੇ ਆ, ਪਰ ਕਿਹੜੀਆਂ ਸਮੱਸਿਆਵਾਂ ਵੱਧ ਚੁੱਕੀਆਂ ਹੁਣ ਤੱਕ?
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਵੇਂ ਚੜ੍ਹਦੀ ਕਲਾ ਦੀ ਤੁਸੀਂ ਗੱਲ ਕੀਤੀ ਹੈ ਨਾ, ਵਾਕਈ ਆਪਣੀ ਕੌਮ ਬੜੀ ਚੜ੍ਹਦੀ ਕਲਾ ਦੀ, ਕਿਉਂਕਿ ਸਾਡੇ ਸਾਹਮਣੇ ਘਰ ਲੋਕਾਂ ਦੇ ਰੁੜੇ ਆ, ਸਾਡੇ ਸਾਹਮਣੇ ਡੰਗਰ ਮਰੇ ਹਨਾ, ਸਾਡਾ ਦਿਲ ਰੋ ਪਿਆ, ਸੱਚੀ ਗੱਲ ਹਨਾ।
ਹੂੰ
ਪਰ ਜਦੋਂ ਉਹਨਾਂ ਨੂੰ ਪੁੱਛਦੇ ਆ ਜਿਨ੍ਹਾਂ ਦੇ ਡੰਗਰ ਮਰੇ ਆ, ਜਿਨ੍ਹਾਂ ਦੇ ਘਰ ਰੁੜੇ ਆ, ਉਹ ਆਂਦੇ ਬਾਈ ਉਹ ਬਾਬੇ ਨਾਨਕ ਦੀ ਕਿਰਪਾ ਵਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਸਾਨੂੰ ਦੁੱਖ ਆ ਵੀ ਜਿਹੜੀ ਗੱਲ ਦਾ ਪਹਿਲੋਂ ਪਤਾ ਸੀ, ਅਸੀਂ ਰੌਲਾ ਵੀ ਪਾਇਆ ਇੱਥੋਂ ਦੇ ਲੋਕਾਂ ਦੇ ਵੀ ਅਸੀਂ ਰੌਲਾ ਵੀ ਪਾਇਆ ਵੀ ਇਹ ਸਾਡਾ ਜਿਹੜਾ ਦਰਿਆ ਦਾ ਸਿਸਟਮ ਹੈ, ਸਾਡਾ ਕੋਈ ਹੱਲ ਕੀਤਾ ਜਾਵੇ ਸਰਕਾਰਾਂ ਨੂੰ, ਪਰ ਸਾਡੀ ਨਹੀਂ ਮੰਨੀ। ਦੁੱਖ ਸਾਨੂੰ ਇਸ ਗੱਲ ਦਾ ਵਾ, ਅਸੀਂ ਮਰ ਨਹੀਂ ਸਕਦੇ।
ਹੂੰ
ਅਸੀਂ ਤੇਈ ਤੋਂ ਰੁੜ ਤੇਈ 'ਚ ਵੀ ਰੁੜੇ ਹਾਂ, ਹੁਣ ਵੀ ਰੁੜੇ ਹਾਂ, ਪਰ ਸਾਨੂੰ ਰੋੜਿਆਂ ਕੁਛ ਨਹੀਂ ਹੁੰਦਾ। ਪਰ ਸਾਨੂੰ ਦੁੱਖ ਆ ਵੀ ਸਾਡੇ ਦੱਸਣ ਤੇ ਵੀ ਸਾਡੀਆਂ ਸਰਕਾਰਾਂ ਨੇ ਸਾਡੀਆਂ ਸੁਣੀਆਂ ਨਹੀਂ ਆ। ਅਸੀਂ ਚੜ੍ਹਦੀ ਕਲਾ ਨੇ, ਜਿਵੇਂ ਤੁਹਾਨੂੰ ਮੈਂ ਦੱਸਦਾ ਵੀ ਅਸੀਂ ਜਾ ਕੇ ਲੋ ਉਹਨਾਂ ਨੂੰ ਉਹਨਾਂ ਦਾ ਹਾਲ ਪੁੱਛਦੇ ਹਾਂ, ਪਰ ਉਹ ਸਾਨੂੰ ਜਾਂਦਿਆਂ ਆਪ ਬਹਿਣ ਨੂੰ ਜਗ੍ਹਾ ਨਹੀਂ ਹੈਗੀ, ਖਲੋਣ ਨੂੰ ਜਗ੍ਹਾ ਨਹੀਂ ਹੈਗੀ, ਸਾਨੂੰ ਆਂਦੇ ਚਾਹ ਪੀਣੀ ਕਿ ਦੁੱਧ ਪੀਣਾ। ਇੰਨੀ ਚੜ੍ਹਦੀ ਕਲਾ ਦੀ ਕੌਮ ਆ।
ਮੈਨੂੰ ਇਹ ਦੱਸੋ ਬਾਈ ਜੀ ਕਿ ਰੋਗ ਇੱਥੇ ਕਿਹੜੇ ਕਿਹੜੇ ਫੈਲ ਚੁੱਕੇ ਆ, ਤੁਹਾਡੇ ਕੋਲੇ ਕਿਹੜੇ ਮਰਜ਼ ਵਾਲੇ ਵੱਧ ਦਵਾਈ ਲੈਣ ਆਉਂਦੇ ਆ ਤੁਸੀਂ ਕੀ ਮਹਿਸੂਸ ਕਰਦੇ ਆ ਵੀ ਇੱਥੇ ਕਿਹੜੀਆਂ ਦਵਾਈਆਂ ਦੀ ਵੱਧ ਲੋੜ ਆ? ਕਿਉਂਕਿ ਸਾਨੂੰ ਬਹੁਤ ਸਾਰੇ ਭੈਣਾਂ ਵੀਰ ਵਿਦੇਸ਼ਾਂ ਦੇ ਵਿੱਚੋਂ ਫੋਨ ਕਰਦੇ, ਬਾਈ ਜੀ ਕੀ ਭੇਜ ਗਏ, ਬਾਈ ਜੀ ਕੀ ਭੇਜ ਗਏ। ਅਸੀਂ ਇਹ ਗੱਲ ਕਹਿੰਦੇ ਕਿ ਔਰਤਾਂ ਵਾਸਤੇ ਸੈਨੀਟਰੀ ਪੈਡ ਭੇਜ ਦਿਓ, ਬੱਚਿਆਂ ਵਾਸਤੇ ਡਾਈਪਰ ਭੇਜ ਦਿਓ, ਪਰ ਤੁਸੀਂ ਤਾਂ ਇੱਥੇ ਦਵਾਈਆਂ ਦਾ ਲੰਗਰ ਲਾਈ ਬੈਠੇ ਆ।
ਹਾਂਜੀ ਹਾਂਜੀ
ਤੁਹਾਨੂੰ ਦੱਸੋ ਵੀ ਭਾਈ ਇੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਡਾਕਟਰ ਸਾਹਿਬ ਆਇਓ ਮਾੜਾ ਜਿਹਾ ਅੱਗੇ। ਹੋਰ ਤੁਸੀਂ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਚੋਂ? ਇੱਥੇ ਕਿਹੜੀ ਕਿਹੜੀ ਦਵਾਈ ਦੀ ਲੋੜ ਸਭ ਤੋਂ ਵੱਧ ਪੈਂਦੀ ਆ? ਕਿਉਂਕਿ ਹੁਣ ਦੇਖੋ ਸੜਿਆਂਦ ਮੱਚਣੀ ਸ਼ੁਰੂ ਹੋ ਜਾਣੀ ਹੈ, ਪਾਣੀ ਦੇ ਵਿੱਚ ਤਪਸ਼ ਹੋ ਜਾਣੀ ਆ, ਉੱਤੋਂ ਸੂਰਜ ਦੀਆਂ ਕਿਰਨਾਂ ਪੈਣੀਆਂ, ਜਿਵੇਂ ਅੱਜ ਧੁੱਪ ਨਿਕਲੀ ਆ, ਪਤਾ ਨਹੀਂ ਕੱਲ ਨੂੰ ਕੀ ਹੋਣਾ। ਦਵਾਈ ਕਿਹੜੀ ਸਭ ਤੋਂ ਵੱਧ ਇਸ ਵੇਲੇ ਜ਼ਰੂਰੀ ਆ?
ਦੇਖੋ, ਅਸੀਂ ਜਿਵੇਂ ਮੈਂ ਇੱਥੇ ਕੱਲ੍ਹ ਤੋਂ ਹਾਂ ਤੇ ਸਾਡੀ ਟੀਮ ਤਾਂ ਇੱਥੇ ਬਹੁਤ ਟਾਈਮ ਤੋਂ, ਮੈਂ ਐਜ਼ ਅ ਵੋਲੰਟੀਅਰ ਕੱਲ੍ਹ ਤੋਂ ਆਈ ਹਾਂ। ਜੋ ਅਸੀਂ ਕੱਲ੍ਹ ਤੋਂ ਦੇਖਿਆ ਕਿ ਅ, ਬਹੁਤ ਸਾਰੇ ਲੋਕਾਂ ਨੂੰ ਫੰਗਲ ਇਨਫੈਕਸ਼ਨ, ਪੈਰਾਂ 'ਚ ਪਾਣੀ, ਪੈਰ ਅ, ਲਗਾਤਾਰ ਪਾਣੀ 'ਚ ਰਹਿਣ ਕਰਕੇ ਖਾਰਿਸ਼ ਆ ਰਹੀ ਹੈ ਉਹਨਾਂ ਨੂੰ, ਸਕਿਨ ਅਲਰਜੀਜ਼ ਹੋ ਰਹੀਆਂ ਨੇ।
ਗਲਣੇ ਸ਼ੁਰੂ ਹੋ ਗਏ।
ਤਾਂ ਜ਼ਿਆਦਾਤਰ ਇੱਥੇ ਜੋ ਲੋੜ ਹੈਗੀ ਆ ਉਹ ਸਕਿਨ ਪ੍ਰੋਬਲਮ ਜ਼ਿਆਦਾ ਆ ਰਹੀਆਂ ਨੇ। ਤੇ ਜਦੋਂ ਜਦੋਂ ਹੁਣ ਪਾਣੀ ਜਾਏਗਾ ਤਾਂ ਵਾਟਰ ਬੋਰਨ ਡਿਜ਼ੀਜ਼ਸ ਹੋਰ ਬਹੁਤ ਆਉਣਗੇ, ਜਿਨ੍ਹਾਂ ਬਾਰੇ ਆਪਾਂ ਸੋਚ ਵੀ ਨਹੀਂ ਸਕਦੇ ਹੈਗੇ।
ਹੂੰ ਹੂੰ
ਤੇ ਹੁਣ ਤੱਕ ਕੁਝ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਆਲਰੇਡੀ ਸ਼ੂਗਰ, ਬੀਪੀ ਦੀ ਦਵਾਈਆਂ ਚੱਲ ਰਹੀ, ਵਿਚਾਰੇ ਪਾਣੀ 'ਚ ਫਸੇ ਹੋਏ ਨੇ, ਸ਼ੂਗਰ ਵਧੀ ਹੋਈ ਆ, ਕਿਸੇ ਦੀ ਘਟੀ ਹੋਈ ਆ ਜਾਂ ਨਹੀਂ ਪ੍ਰੋਪਰ ਉਹ ਲੈ ਪਾ ਰਹੇ ਹੈਗੇ, ਦਵਾਈਆਂ ਨਹੀਂ ਮੁਹੱਈਆ ਹੋ ਰਹੀਆਂ ਹੈਗੀਆਂ।
ਪੈਡਸ ਦੀ ਕਿੰਨੀ ਕੁ ਲੋੜ ਆ ਔਰਤਾਂ ਦੇ ਲਈ?
ਪੈਡਸ ਵਾਸਤੇ ਜ- ਜਿਹੜੇ ਲੋਕ ਇੱਥੇ ਤੱਕ ਆ ਰਹੇ ਨੇ, ਅਸੀਂ ਕਾਫੀ ਉਹਨਾਂ ਨੂੰ ਕੱਲ੍ਹ ਤੱਕ ਕੱਲ੍ਹ ਦੇ ਸਪਲਾਈ ਦੇ ਰਹੇ ਹੈਗੇ ਆ। But definitely being a woman, ਹੁਣ ਜਿਨ੍ਹਾਂ ਦੇ ਘਰ ਨਹੀਂ ਬਚੇ, ਕੱਪੜੇ ਨਹੀਂ ਬਚੇ, ਕੁਛ ਨਹੀਂ ਬਚਿਆ, ਸੋ ਇਹ ਇਹ ਤਾਂ ਇੱਕ ਰਿਕੁਆਇਰਮੈਂਟ ਹੈਗੀ ਹੈਗੀ ਆ, ਹਾਂਜੀ, which is very much required.
ਜ਼ਰੂਰੀ ਚੀਜ਼ ਆ ਜੀ। ਹਾਂ, ਮੈਂ ਨਾ ਵਾਰ-ਵਾਰ ਇਸ ਗੱਲ ਨੂੰ ਘਰੋੜ ਕੇ ਤਾਂ ਪੁੱਛਦਾ ਕਿਉਂਕਿ ਸਾਨੂੰ ਬਹੁਤ ਸਾਰੇ ਭੈਣਾਂ ਵੀਰ ਇਹ ਗੱਲ ਕਹਿ ਰਹੇ ਆ ਕਿ ਅਸੀਂ ਸੇਵਾ 'ਚ ਹਿੱਸਾ ਪਾਉਣਾ।
Yeah,
ਹੁਣ ਦੇਖੋ ਸਾਡੇ ਕੋਲੇ ਪੰਜ ਸੱਤ ਗੱਲਾਂ ਮੁੱਖ ਹੁੰਦੀਆਂ ਵੀ ਇੱਕ ਤਾਂ ਰਾਸ਼ਨ ਭੇਜ ਦਈਏ, ਪਾਣੀ ਭੇਜ ਦਈਏ, ਕੱਪੜੇ ਭੇਜ ਦਈਏ ਜਾਂ ਕੋਈ ਸੁੱਕੀ ਰਸਦ ਭੇਜ ਦਈਏ। ਇਸ ਤੋਂ ਇਲਾਵਾ ਦਵਾਈਆਂ ਦੇ ਤੌਰ ਦੇ ਉੱਤੇ ਜਾਂ ਹੋਰ ਤੁਸੀਂ ਕਿਹੜੀ ਚੀਜ਼, ਤੁਹਾਡੀ ਅੱਖ ਦੇ ਵਿੱਚ ਕਿਹੜੀ ਚੀਜ਼ ਆਈ ਵੀ ਆਹ ਚੀਜ਼ ਤੁਰੰਤ ਜ਼ਰੂਰੀ ਹੈ?
ਇਸ ਟਾਈਮ ਤੇ ਤੁਰੰਤ ਜ਼ਰੂਰੀ ਦਵਾਈਆਂ ਵਿੱਚ ਐਂਟੀਬਾਇਓਟਿਕਸ। ਹੁਣ ਇਸ ਤੋਂ ਬਾਅਦ ਮੱਛਰ ਦੀ ਪੈਦਾਵਾਰ ਨਾਲ ਹੋਰ ਬਹੁਤ ਬਿਮਾਰੀਆਂ ਹੋਣਗੀਆਂ, ਆਪਾਂ ਨੂੰ ਡੇ- ਡੇਂਗੀ ਮਲੇਰੀਆ ਦਾ ਖਤਰਾ ਜਿਹੜਾ ਬਾਅਦ ਵਿੱਚ ਹੋਏਗਾ, ਤੇ ਐਂਟੀਬਾਇਓਟਿਕਸ ਬਹੁਤ ਜ਼ਿਆਦਾ ਚਾਹੀਦੀਆਂ ਨੇ, ਐਂਟੀ ਹਾਈਪਰਟੈਂਸਿਵਸ, ਜਿਹੜੇ ਸ਼ੂਗਰ ਦੇ ਪੇਸ਼ੈਂਟ ਜਿਨ੍ਹਾਂ ਦੀ ਦਵਾਈਆਂ ਚੱਲ ਰਹੀਆਂ ਨੇ। ਜਿਵੇਂ ਹੁਣ ਕੱਲ੍ਹ ਤੱਕ ਸਾਡੇ ਕੋਲ ਸਿੰਪਲ ਦਵਾਈਆਂ ਸੀਗੀਆਂ ਸ਼ੂਗਰ ਦੀਆਂ, ਮੈਟਫੋਰਮਿਨ ਪੰਜ ਸੌ ਸੀਗੀ, ਬਟ ਪੇਸ਼ੈਂਟ ਜਿਹੜੇ ਜਿਹੜੇ ਆਪਣੀ ਪੁਰਾਣੇ ਪੱਤੇ ਲੈ ਕੇ, ਕੋਈ ਮਰੀਜ਼ਾਂ ਨੂੰ ਦਵਾਈਆਂ ਦੇ ਨਾਮ ਨਹੀਂ ਯਾਦ ਰਹਿੰਦੇ, ਪਿੰਡਾਂ ਵਿੱਚ ਬੀਬੀਆਂ ਬਾਪੂਆਂ ਨੇ ਆਪਣੀ ਪੁਰਾਣਾ ਪੱਤਾ ਦਿਖਾ ਕੇ ਹੀ ਦਵਾਈ ਲੈਣੀ ਆ, ਤਾਂ ਉਹਦੇ ਵਿੱਚ ਕੁਝ ਮੈਡੀਸਨਸ ਹੋਰ ਸੀਗੀਆਂ ਜਿਹੜੀਆਂ ਕਿ ਉਹਨਾਂ ਕੱਲ੍ਹ ਸਾਡੇ ਕੋਲ ਅਵੇਲ- ਅੱਜ ਅਸੀਂ ਅਵੇਲੇਬਲ ਕਰਾ ਲਈਆਂ ਤੇ ਅੱਜ ਅਸੀਂ ਉਹਨਾਂ ਨੂੰ ਮੁਹੱਈਆ ਕਰਾ ਰਹੇ ਹੈਗੇ ਆ।
ਨਹੀਂ ਰਹਿੰਦੀ। ਹੂੰ
ਆਪਾਂ ਜਿਵੇਂ ਜਾਂਦੇ ਨਾ ਉੱਥੇ, ਜਿਵੇਂ ਸਾਰਾ ਜਿੱਦਾਂ ਕਿਸ਼ਤੀਆਂ ਦਾ ਪ੍ਰਬੰਧ ਆਪਾਂ ਪੂਰਾ ਕੀਤਾ, ਆਪਾਂ ਘਰ ਘਰ ਜਾ ਕੇ ਜਿਹੋ ਜਿਹੀ ਵੀ ਕਿਸੇ ਨੂੰ ਪ੍ਰੋਬਲਮ, ਹਾਂ ਹਾਂ ਪੂਰਾ ਪ੍ਰਬੰਧ, ਹਾਂ ਹਾਂ ਪੂਰਾ।
ਤੁਹਾਡੇ ਕੋਲੇ ਕਿਸ਼ਤੀਆਂ ਦਾ ਪ੍ਰਬੰਧ ਹੈਗਾ ਆਪਣਾ ਨਿੱਜੀ? ਕਿੰਨੀਆਂ ਕਿਸ਼ਤੀਆਂ ਨੇ?
ਕਿਸ਼ਤੀਆਂ ਆਪਣੇ ਕੋਲ ਦੋ ਇੱਥੇ ਇਸ ਵਕਤ, ਹੋਰ ਵੀ ਆਪਾਂ ਕੀਤੀਆਂ ਆਰਡਰ, ਉਹ ਆਪਣੇ ਦੂਜੇ ਅਰੇ।
ਹੂੰ ਤੁਹਾਡੀਆਂ ਟੀਮਾਂ ਘਰ ਘਰ ਜਾ ਰਹੀਆਂ?
ਹਾਂ ਹਾਂ ਘਰ ਘਰ ਆਪਣੇ ਵੈਟਰਨਰੀ ਡਾਕਟਰ ਵੀ ਆ ਆਪਣੇ ਮ- ਮ- ਆਪਣਾ ਦੂਜੇ
ਨਾਲ ਆਏ ਨੇ ਸਾਡੇ ਵੈਟਨਰੀ
ਹੂੰ
ਸਾਰਾ ਆਪਾਂ ਜ- ਕਿਉਂਕਿ ਅਸੀਂ ਉਦਾਂ ਦਾ ਵੇਖਣ ਦੇ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ ਉਸੇ ਵੇਲੇ ਪੈਦਾ ਕਰ ਲੈਂਦੇ ਆ।
ਹੂੰ
ਜਿੱਦਾਂ ਹੁਣ ਆਪਾਂ ਇਕੱਲਾ ਮੈਡੀਕਲ ਦਾ ਨਹੀਂ ਸਿਸਟਮ ਹੈਗਾ, ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ ਵੀ ਪਿਛਲੀ ਵਾਰੀ ਵੀ ਜਦੋਂ ਲੋਕਾਂ ਦੇ ਕਈਆਂ ਦੇ ਘਰ ਢਹਿ ਗਏ ਸੀ ਜਾਂ ਕਈਆਂ ਦੀਆਂ ਪੈਲੀਆਂ ਉੱਚੀਆਂ ਨੀਵੀਆਂ ਹੋਈਆਂ, ਉਦੋਂ ਆਪਾਂ ਟਰੈਕਟਰ ਲਾ ਕੇ ਵੀ ਆਪਾਂ ਉਹ ਵੀ ਪੱਧਰ ਕੀਤੇ ਉਸ ਟਾਈਮ। ਅੱਜ ਵੀ ਲੋਕਾਂ ਨੂੰ ਆਪਾਂ ਪੂਰਾ ਯਕੀਨ ਦਿਵਾ ਰਹੇ ਹਾਂ ਵੀ ਜੇ ਹੁਣ ਜਿਵੇਂ ਪਾਣੀ ਘਟਦਾ ਜਾਂਦਿਆ ਵਾ, ਕਿਸ਼ਤੀਆਂ ਦੀ ਘਟ ਜਾਣੀ ਆ, ਹੁਣ ਆਪਾਂ ਦੋ ਐਂਬੂਲੈਂਸਾਂ ਹੋਰ ਕਰ ਲਈਆਂ ਵਾ ਵੀ ਆਪਾਂ ਨੂੰ ਜੇ ਘਰ ਘਰ ਹੋਰ ਐਂਬੂਲੈਂਸਾਂ ਦੇ ਵਿੱਚ।
ਹੂੰ ਤੁਸੀਂ ਤਾਂ ਬਾਈ ਜੀ ਪਹਿਲਾਂ ਵੀ ਹੜ੍ਹਾਂ ਦੇ ਵਿੱਚ ਸੇਵਾ ਨਿਭਾਉਂਦੇ ਰਹੇ ਹੋ, ਜਾਂ ਹੋਰ ਜਿੰਨੇ ਵੀ ਭੈਣਾਂ ਵੀਰ ਇੱਥੇ ਦਿਸਦੇ ਸਾਰੇ ਨਿਭਾਉਂਦੇ ਹੀ ਰਹੇ ਆ।
ਹਾਂਜੀ ਹਾਂਜੀ
ਇਹ ਕਿੰਨਾ ਕੁ ਲੰਮਾ ਸਮਾਂ ਤਰਾਸਦੀ ਚੱਲਦੀ ਆ? ਇੱਕ ਵਾਰ ਹੜ੍ਹ ਆਇਆ ਤੇ ਇਹ ਕਿੰਨਾ ਕੁ ਲੰਮਾ ਸਮਾਂ ਮਦਦ ਦੀ ਲੋੜ ਪੈਣੀ ਆ ਤੁਹਾਡੇ ਤੇ ਬਾਕੀ ਪੰਜਾਬੀਆਂ ਦੇ ਸਹਿਯੋਗ ਦੀ ਲੋੜ ਪੈਣੀ ਹੈ ਤੁਹਾਡੇ ਖਿਆਲ 'ਚ?
ਹਾਂਜੀ, ਮੈਂ ਤੁਹਾਨੂੰ ਦੱਸਣ ਦਿਆਂ ਨਾ ਵੀ ਜਿਵੇਂ ਹੁਣ ਤੇਈ ਚ ਆਇਆ ਸੀ ਹੜ੍ਹ, ਵੀ ਜਿਵੇਂ ਜਦੋਂ ਪਾਣੀ ਆਇਆ ਉਦੋਂ ਲੋਕ ਆਏ ਹਨਾ, ਜਦੋਂ ਪਾਣੀ ਚਲ ਗਿਆ ਲੋਕ ਵੀ ਚਲ ਗਏ ਹਨਾ। ਜਿਹੜੇ ਲੋਕ ਆਪਣੇ ਜਿਨ੍ਹਾਂ ਦੇ ਘਰ ਬਰਬਾਦ ਹੋ ਗਏ ਆ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਜਿਨ੍ਹਾਂ ਦੀਆਂ ਪੈਲੀਆਂ ਖਤਮ ਹੋ ਗਈਆਂ, ਹੁਣ ਅਸੀਂ ਉੱਧਰ ਗਏ ਹਾਂ ਕਿਸੇ ਦੇ ਘਰੇ ਦਵਾਈ ਦੇਣ ਤੇ ਕਿਸ਼ਤੀ ਸਾਡੀ ਫਸ ਗਈ ਰੇਤ 'ਚ, ਇੰਨੀ ਰੇਤ ਆ ਗਈ ਤੇ ਜਦੋਂ ਸਾਡੇ ਬੰਦਿਆਂ ਨੇ ਰੇਤ 'ਚੋਂ ਕੱਢੀ, ਅਗਲੇ ਬੰਨੇ ਉਹ ਜਿਹੜਾ ਬੰਦਾ ਸਾਡਾ ਕੱਢਣ ਦਾ ਉਹ ਡੁੱਬ ਗਿਆ, ਮਸਾਂ ਉਹਨੂੰ ਫੜ ਕੇ ਬਚਾਇਆ ਵੀ ਇੰਨਾ ਜ਼ਿਆਦਾ ਡੂੰਘਾ ਆ ਗਿਆ ਅਗਲੇ ਬੰਨੇ।
ਅੱਛਾ,
ਅਗਲੇ ਬੰਨੇ ਦੋ ਦੋ ਬੰਦੇ, ਮਤਲਬ ਆਪਣਾ ਹੀ ਬੰਦਾ ਸੀ ਕਿ ਵੀ ਉਹਨੂੰ ਕਿਸ਼ਤੀ ਜਦੋਂ ਚੱਲੀ ਨਾ ਸਾਡੀ ਖਿੱਚ ਕੇ ਰੇਤੀ ਚੋਂ ਬਾਹਰ ਕੱਢੀ ਤੇ ਜਦੋਂ ਅਗਲੇ ਬੰਨੇ ਖਿੱਚ ਕੇ ਤੁਰੇ ਜਾਂਦੇ ਜਾਂਦੇ ਯਕਦਮ ਹੀ ਟੋਆ ਇੰਨਾ ਆ ਗਿਆ ਡੂੰਘਾ ਵੀ ਦੋ ਦੋ ਬੰਦੇ ਡੂੰਘਾ ਆ ਗਿਆ ਨਾ।
ਤੁਹਾਡੇ ਵੇਂਹਦੇ ਵੇਂਹਦੇ ਡੁੱਬ ਚੱਲਿਆ ਸੀ। ਹੂੰ
ਸੋ ਇਦਾਂ ਦੀਆਂ ਪੈਲੀਆਂ ਹੋ ਜਾਣੀਆਂ ਵੀ ਕਿਤੇ ਟੋਏ ਪੈ ਗਏ ਆ, ਕਿਤੇ ਪਹਾੜ ਬਣ ਗਏ ਆ। ਸੋ ਉਦੋਂ ਆਪਾਂ ਨੂੰ ਆਪਣੇ ਪੰਜਾਬੀਆਂ ਦੀ ਉਸ ਟਾਈਮ ਬਾਂਹ ਫੜਨੀ ਪੈਣੀ ਆ ਵੀ ਆਪਾਂ ਨੂੰ ਪੈਲੀਆਂ ਪੱਧਰ ਕਰਨੀਆਂ ਪੈਣੀਆਂ ਵਾ, ਇਹਨਾਂ ਨੂੰ ਬੀਜ ਦੀ ਲੋੜ ਪੈਣੀ, ਇਹਨਾਂ ਨੂੰ ਖਾਦਾਂ ਦੀ ਲੋੜ ਪੈਣੀ ਆ। ਸੋ ਆਪਣੇ ਭੈਣ ਭਰਾਵਾਂ ਨੂੰ ਜਿੰਨੇ ਦਿਨ ਪਾਣੀ ਆ, ਜਿੱਦਣ ਪਾਣੀ ਖਤਮ ਹੋ ਗਿਆ ਉਦਣ ਪਾਣੀ ਤੋਂ ਬਾਅਦ ਵੀ ਆਪਣਾ ਕੰਮ ਚੱਲਦਾ ਰਹਿਣਾ।
ਤੁਹਾਡੀ ਟੀਮ ਦੇ ਕਿੰਨੇ ਮੈਂਬਰ ਇੱਥੇ ਬਾਈ ਜੀ?
ਆਪਣੀ ਟੀਮ ਦੇ ਨਾਲ ਪੰਜ ਹਜ਼ਾਰ ਡਾਕਟਰ ਆਪਣੀ ਟੀਮ ਦੇ ਨਾਲ ਚੱਲ ਰਿਹਾ। ਆਪਣੇ ਰਿਟਰਨ ਬਾਈ ਜਦੋਂ ਜਿਵੇਂ ਜਿਵੇਂ ਮਤਲਬ ਵੀ ਜਿਹੜੇ ਏਰੀਏ 'ਚ ਹੁੰਦਾ ਵਾ ਆਪਾਂ ਮੈਸੇਜ ਪਾ ਦਿੰਦੇ ਸ਼ਾਮਾਂ ਰਿਟਰਨ ਬਾਈ, ਉਹ ਦਸ ਮਤਲਬ ਘੱਟੋ ਘੱਟ ਦਸ ਬਾਰਾਂ ਡਾਕਟਰ ਆਪਣੇ ਰੋਜ਼ ਅਵੇਲੇਬਲ ਹੁੰਦੇ ਇੱਥੇ।
ਹੂੰ ਬਹੁਤ ਮਿਹਰਬਾਨੀ ਬਾਈ ਜੀ ਤੁਹਾਡੀ।
ਤੇ ਇੱਕ ਸਰ ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਹੈ, ਲੋਕਾਂ ਨੂੰ ਅੱਖਾਂ ਦੀ ਇਨਫੈਕਸ਼ਨ, ਕੰਨਾਂ ਦੀ ਇਨਫੈਕਸ਼ਨ ਵੀ ਬਹੁਤ ਕਾਫੀ ਆ ਰਹੀ ਆ।
ਹਾਂਜੀ ਹਾਂਜੀ ਹਾਂਜੀ। ਹੂੰ
ਤੇ ਸਾਡੀ ਤੁਹਾਡੇ ਮੀਡੀਆ ਰਾਹੀਂ, ਤੁਹਾਡੇ ਇਸ ਪਲੇਟਫਾਰਮ ਰਾਹੀਂ ਇਹ ਵੀ ਰਿਕੁਐਸਟ ਹੈ ਕਿ ਸਾਰੀ ਟੀਮਸ ਲੱਗੀਆਂ ਹੋਈਆਂ ਨੇ, ਇੱਕ ਰਿਕੁਐਸਟ ਹੈ ਕਿ ਚਲੋ ਹੁਣ ਜਦੋਂ ਪਾਣੀ ਹੈ, ਬਟ ਇਸ ਤੋਂ ਬਾਅਦ 'ਚ ਵੀ ਐਮ ਡੀ ਮੈਡੀਸਨ ਤੇ ਐਮ ਡੀ ਸਕਿਨ ਡਾਕਟਰ ਜੋ ਡਰਮੇਟੋਲੋਜਿਸਟ ਨੇ, ਅਗਰ ਕਿਸੇ ਵੀ ਤਰ੍ਹਾਂ ਨਾਲ ਤੁਸੀਂ ਕੈਂਪਸ ਲਗਾ ਕੇ ਕਿਸੇ ਵੀ ਤਰ੍ਹਾਂ ਆਪਣੀ ਸੇਵਾਵਾਂ ਆਪਣੀ ਟੀਮਸ ਨਾਲ ਦੇ ਸਕਦੇ ਹੋ, ਉਹ ਬਹੁਤ ਜ਼ਿਆਦਾ ਹੈਲਪਫੁਲ ਹੋਏਗੀ। ਇਹ ਸਾਰੇ ਲੋਕਾਂ ਵਾਸਤੇ ਬਹੁਤ ਵੱਡੀ ਹੈਲਪ ਹੋ ਜਾਏ, ਕਿਉਂਕਿ ਇੱਕ ਸਪੈਸ਼ਲਿਸਟ ਨੇ ਆ ਕੇ ਜੋ ਇੱਕ ਕਿਉਂਕਿ ਇੱਥੋਂ ਦੇ ਲੋਕ ਤਾਂ ਜ਼ਿਆਦਾ ਤੋਂ ਜ਼ਿਆਦਾ ਆਰਐਮਪੀ ਡਾਕਟਰ ਕੋਲ ਜਾ ਕੇ ਦਵਾਈ ਲੈਂਦੇ, ਜੋ ਇਹਨਾਂ ਦਾ ਜੋ ਆਪਾਂ ਪਹਿਲਾਂ
ਹੂੰ
ਮੈਂ ਤੁਹਾਡੀ ਤੁਹਾਡੀ ਗੱਲ ਨੂੰ ਮੈਂ ਉਸੇ ਤਰ੍ਹਾਂ ਰਿਕਮੈਂਡ ਕਰਦਾ, ਮੈਂ
ਦੇਖੀਏ। ਜੀ।
ਮੁਕੰਮਲ ਕਰ ਦਿਓ
ਮੈਂ ਆਪਣਾ ਇਹ ਕਰਦਾ ਵਾਂ ਵੀ ਆਪਣੀ ਟੀਮ ਵੱਲੋਂ ਪੂਰਾ ਪ੍ਰਬੰਧ, ਕਿਉਂਕਿ ਡਾਕਟਰ ਆਪਣੀ ਟੀਮ ਨਾਲ ਜਿੱਦਾਂ ਇਹ ਕੱਲ੍ਹ ਆਏ ਆ ਆਪਣਾ ਪੂਰਾ ਚੱਲਦਾ, ਪਰ ਮੇਰੀ ਸਾਰੇ ਜਿੰਨੇ ਵੀ ਡਾਕਟਰ ਹੈਗੇ ਆ ਸਾਡੀ ਟੀਮ ਨਾਲ ਸਾਰੇ ਚੱਲਦੇ ਆ, ਪਰ ਜਿਹੜੇ ਵੀ ਹੈਗੇ ਕੋਈ ਸੇਵਾ ਕਰ ਸਕਦੇ ਸਾਡੀ ਟੀਮ ਨਾਲ ਮਤਲਬ ਕਰਨ। ਸਾਡੇ ਕੋਲ
ਵਲੰਟਰੀ
ਜਿੰਨਾ ਵੀ ਲੋਕ
ਸਾਰੇ ਸਾਡੇ ਕੋਲ ਸਾਰੇ ਪ੍ਰਬੰਧ ਹੈਗਾ ਐਂਬੂਲੈਂਸਾਂ ਦਾ, ਸਾਰਾ ਘਰ ਘਰ ਜਾ ਕੇ ਵੀ ਕੈਂਪ ਲਾਉਣ ਦਾ ਵੀ।
ਤੌਰ ਤੇ। ਹਾਂ,
ਸੋ ਸਾਡੇ ਨਾਲ ਮਤਲਬ ਕੰਟੈਕਟ ਕਰਨ ਜਿਹੜਾ ਵੀ ਡਾਕਟਰ ਸੇਵਾ ਕਰਨਾ ਚਾਹੁੰਦਾ, ਅਸੀਂ ਸਾਰੇ ਮਤਲਬ ਉਹਨਾਂ ਦੇ ਨਾਲ ਹਰ ਏਰੀਏ ਦੇ ਵਿੱਚ, ਜਿਵੇਂ ਉੱਥੇ ਲਾ ਲਓ, ਆਪਣੇ ਫਾਜ਼ਿਲਕੇ ਲਾ ਲਓ, ਸਮ ਆਪਣੇ ਨੰਬਰ ਦਿੱਤੇ ਆਪਾਂ, ਆਪਣੀ ਵੈਬਸਾਈਟ ਚੱਲਦੀ ਨਾ ਉਹਦੇ।
ਤੇ ਤੁਹਾਡੇ ਨਾਲ ਸੰਪਰਕ ਕਿਵੇਂ ਕਰਨ ਉਹ? ਠੀਕ ਆ, ਅੱਛਾ, ਬਿਲਕੁਲ ਠੀਕ ਹੈ ਜੀ।
ਹਾਂ ਹਾਂ ਹਾਂ।
ਬਹੁਤ ਤੁਹਾਡਾ ਧੰਨਵਾਦ ਹੈ ਜੀ, ਤੁਹਾਡੀ ਸੇਵਾ ਨੂੰ ਸਲਾਮ ਆ।
ਨਹੀਂ, ਸਾਰੇ ਜਾਣੇ ਲੱਗੇ ਹੋਏ ਜੀ।
ਇਹ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਆਈ ਆ।
ਜੀ।
ਹਾਂਜੀ, ਕੁਝ ਕਹਿਣਾ ਚਾਹੁੰਦੇ ਤੁਸੀਂ?
ਬਾਕੀ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜ਼ਰੂਰੀ ਨਹੀਂ ਕਿ ਮੈਡੀਕਲ ਹੈਲਪ ਹੀ ਚਾਹੀਦੀ ਆ। ਜਦੋਂ ਵੀ ਆ ਮਤਲਬ ਪਾਣੀ ਨੀਚੇ ਜਾਂਦਾ ਆ ਤੇ ਇਹ ਨਹੀਂ ਹੈ ਕਿ ਇਕੱਲੀ ਮੈਡੀਕਲ ਹੈਲਪ ਹੀ, ਹੁਣ ਰਾਸ਼ਨ ਜਿਹੜਾ ਵਾ ਉਹ ਵੀ ਬਹੁਤ ਆ ਰਿਹਾ ਆ, ਸਾਰਾ ਸਮਾਨ ਬਹੁਤ ਆ ਰਿਹਾ, ਮੈਡੀਸਿਨਸ ਵੀ ਬਹੁਤ ਆ ਰਹੀਆਂ ਆ। ਬਾਅਦ ਵਿੱਚ ਇਹਨਾਂ ਹੀ ਸਾਡੇ ਕਿਸਾਨ ਭਰਾਵਾਂ ਨੂੰ ਜਿਹੜੀਆਂ ਜ਼ਮੀਨਾਂ ਪੱਧਰ ਕਰਨ ਦੀ ਜ਼ਰੂਰਤ ਪੈਣੀ ਆ, ਡੀਜ਼ਲ ਦੀ ਜ਼ਰੂਰਤ ਪੈਣੀ ਆ, ਹਾਂਜੀ, ਟਰੈਕਟਰਾਂ ਦੀ ਲੋੜ ਪੈਣੀ ਆ, ਹਾਂਜੀ, ਹੌਸਲੇ ਦੀ ਲੋੜ ਪੈਣੀ।
ਟਰੈਕਟਰਾਂ ਦੀ ਲੋੜ ਪੈਣੀ ਹੈ, ਹੌਸਲੇ ਦੀ ਲੋੜ ਪੈਣੀ ਆ।
ਸੋ ਜਿਹੜੀ ਹੁਣ ਸੇਵਾ ਜਿਹੜੀ ਲੈ ਕੇ ਆ ਰਹੇ ਆ ਨਾ, ਉਹ ਸੇਵਾ ਅਜੇ ਮਤਲਬ ਸੰਭਾਲ ਕੇ ਰੱਖਣ, ਕਿਉਂਕਿ ਰਾਸ਼ਨ ਇੰਨਾ ਕੁ ਲੈ ਕੇ ਆ ਰਹੇ, ਉਹਨਾਂ ਕੋਲ ਘਰੇ ਰੱਖਣ ਵਾਸਤੇ ਜਗ੍ਹਾ ਨਹੀਂ ਹੈਗੀ, ਠੀਕ ਆ ਨਾ?
ਸੱਚ ਆ, ਸੱਚ ਆ।
ਤੇ ਇੱਥੇ ਵੀ ਇੰਨੀ ਕੁ ਜ਼ਿਆਦਾ ਢੇਰੀਆਂ ਲੱਗ ਗਈਆਂ ਰਾਸ਼ਨ ਦੀਆਂ। ਪੰਜਾਬੀਆਂ ਦਾ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਪੰਜਾਬ ਦੇ ਨਾਲ ਹਮੇਸ਼ਾ ਖਲੋਂਦਾ ਆ।
ਹਾਂ,
ਤੇ ਇੱਥੇ ਜਿਹੜਾ ਲੰਗਰ ਆ ਉਹ ਵੇਸਟ ਵੀ ਬਹੁਤ ਹੋ ਰਿਹਾ ਆ। ਸੋ ਇਸ ਕਰਕੇ ਵੀ ਬਾਅਦ ਵਿੱਚ ਵੀ ਜ਼ਰੂਰਤ ਪੈਣੀ ਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਾਅਦ ਵਿੱਚ ਵੀ ਸਾਰੇ ਨਾਲ ਖਲੋਣ ਤੇ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਦੇਣ, ਜਿੰਨਾ ਜਿੰਨੇ ਜੋਗਾ ਵੀ ਕੋਈ ਹੈਗਾ ਆ। ਜਿਹੜੇ ਵੀ ਐਨ ਆਰ ਆਈ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਮਤਲਬ ਜੇ ਅਡੋਪਟ ਕਰ ਸਕਦੇ ਘਰ ਜਾਂ ਪਿੰਡ ਕੋਈ ਵੀ, ਉਹਨਾਂ ਨੂੰ ਘਰ ਵੀ ਬਣਾ ਕੇ ਦਿਓ ਤੇ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਆ ਉਹ ਵੀ ਪੱਧਰ ਕਰੋ।
ਹਾਂ, ਬਿਲਕੁਲ ਠੀਕ ਆ,
ਹਾਂਜੀ।
ਤੇ ਇੱਕ ਮੇਰੀ ਇਹ ਬੇਨਤੀ ਸੀਗੀ, ਜਿਵੇਂ ਮੈਂ ਲੁਧਿਆਣਾ ਰਹਿੰਦੀ ਹਾਂ ਤੇ ਮੈਂ ਵੈਸੇ ਪਿੰਡ ਤੋਂ ਹਾਂ ਤੇ ਫਿਲਹਾਲ ਮੈਂ ਉੱਥੇ ਅਰਬਨ ਸਿਟੀ 'ਚ, ਸ਼ਹਿਰ ਵਾਲੇ ਪਾਸੇ ਰਹਿੰਦੀ ਹਾਂ। ਬਹੁਤ ਮੇਰੇ ਫਰੈਂਡਸ ਨੇ ਜੋ ਕਿ they are well established, you know they all the businessman community. Now we also need your help also. ਜੇ ਹੁਣ ਜੇ ਆਪਾਂ ਦੇਖਿਆ ਵੀ ਸਭ ਹ- ਜਿੰਨ- ਹਰ ਬੰਦਾ ਆਪਣੀ ਆਪਣੀ ਹੈਲਪ ਦੇ ਰਿਹਾ, ਕੋਈ ਪਿੰਡ ਅਡਾਪਟ ਕਰ ਰਿਹਾ, ਕੋਈ ਘਰ ਅਡਾਪਟ ਕਰ ਰਿਹਾ, ਬਟ ਜੇ ਆਪਾਂ ਇੱਕ ਆਮ ਬੰਦਾ, ਚਾਹੇ ਆਪਾਂ ਆਪਣੇ ਘਰ ਬੈਠੇ ਹਾਂ, ਆਪਾਂ ਇੱਕ ਫੈਮਿਲੀ, ਇੱਕ ਬੱਚਾ, ਉਹਦੀ ਪੜ੍ਹਾਈ, ਕਿਉਂਕਿ ਸਭ ਕੁਝ ਰੁਲ ਗਿਆ। ਇਹ ਨਹੀਂ ਹੈਗਾ ਕਿ ਹਾਂ ਸਿਰਫ ਫਸਲਾਂ, ਇਸ ਇਹ ਡਿਵਾਸਟੇਸ਼ਨ ਬਹੁਤ ਜ਼ਿਆਦਾ ਹਿਊਜ ਹੋ ਚੁੱਕੀ ਆ, ਸਭ ਕੁਝ ਰੁਲ ਚੁੱਕਿਆ। ਤਾਂ ਹੁਣ ਇਨ ਵਾਪਸ ਖੜੇ ਹੋਣ ਕਰਨ ਵਾਸਤੇ ਆਪਾਂ ਮਾਸੂਮ ਬੱਚਿਆਂ ਦੀ ਵੀ ਗੱਲ, ਉਹਨਾਂ ਨੂੰ ਵੀ ਵਾਪਸ ਖੜਾ ਕਰ ਸਕੇ, ਤਾਂ ਕਿ ਜੋ ਆਪਣੀ ਨੈਕਸਟ ਜਨਰੇਸ਼ਨ ਹੈ, ਨੈਕਸਟ ਜਨਰੇਸ਼ਨ ਨੂੰ ਇੰਪਾਵਰ ਕਰਨਾ ਉਹ ਆਪਣੇ ਹੱਥ 'ਚ ਆ।
ਬਿਲਕੁਲ ਸੱਚ।
ਕੱਲ ਮੈਂ ਦੇਖਿਆ ਇੱਕ ਮਾਤਾ ਜੀ ਆਏ, ਉਹਨਾਂ ਦੇ ਨਾਲ ਉਹਨਾਂ ਦੀ ਡਾਟਰ ਇਨ ਲਾ ਸੀ ਤੇ ਇੱਕ ਬੱਚਾ ਸੀ। ਉਹਨਾਂ ਦੇ ਮੂੰਹ ਤੇ ਉਹ ਸਹਿਮ, ਉਹ ਡਰ ਤੇ ਉਹ ਬੱਚਾ ਇੰਨਾ ਡਿਸਐਮਪਾਵਰ ਮੈਨੂੰ ਲੱਗ ਰਿਹਾ ਸੀ, ਮਤਲਬ ਇੰਨਾ ਡਿਪਰੈਸਡ ਫੇਸ ਸੀ, ਮਤਲਬ ਉਹ ਸੋਚ ਰਿਹਾ ਸੀ ਮੈਂ ਕੀ ਕਰੂੰਗਾ। ਮਤਲਬ ਟੂ ਲੇਡੀਜ਼, ਇੱਕ ਬੱਚੇ ਦੇ ਵੀ ਉਹ ਵੀ ਐਕਸਪ੍ਰੈਸ ਨਹੀਂ ਕਰ ਪਾਉਂਦੇ ਹੈਗੇ ਜੋ, ਬਟ ਆਪਣੀ ਫਿਊਚਰ ਜਨਰੇਸ਼ਨ ਆ, ਜੋ ਇਸ ਇਲਾਕੇ 'ਚ ਇੰਨੇ ਬੱਚੇ ਰਹਿੰਦੇ ਨੇ, ਉਹਨਾਂ ਨੂੰ ਇੰਪਾਵਰ ਕਰਨਾ ਵੀ ਸ਼ਾਇਦ ਆਪਣੀ ਜ਼ਿੰਮੇਵਾਰੀ ਬਣਦੀ ਆ।
ਹੂੰ,
ਤੇ ਜਿੰਨੇ ਆਪਾਂ ਜ- ਜਿੰਨੀ ਵੀ ਫੈਮਲੀਜ਼ ਆ ਜੋ ਅੱਜ ਨਾਨ ਅਫੈਕਟਡ ਏਰੀਆਜ਼ ਬੈਠੇ ਆ, ਦੂਰ ਦੂਰ ਬੈਠੇ ਆ, ਐਨ ਆਰ ਆਈਜ਼ ਬੈਠੇ ਆ, ਆਪਾਂ ਪਲੀਜ਼ ਚਾਹੇ ਇੱਕ ਇੱਕ ਫੈਮਿਲੀ ਦੀ ਜ਼ਿੰਮੇਵਾਰੀ ਲੈ ਲਓ ਐਂਡ that need coordination.
ਉਧਰ ਵੀ ਦਿਖਾ ਦਿਓ। ਹੂੰ
ਆਪਾਂ ਜੇ ਕੋਆਰਡੀਨੇਟ ਕਰਕੇ ਪਿੰਡ ਦੇ ਸਰਪੰਚਾਂ ਨਾਲ ਜਾਂ ਕਿਸੇ ਵੀ ਤਰੀਕੇ ਨਾਲ ਇੱਕ ਬੰਦਾ ਇੱਕ ਫੈਮਿਲੀ ਵੀ ਲੈ ਲਵੇ ਨਾ, ਜੇ ਆਪਾਂ ਉਹਨਾਂ ਦਾ ਦੋ ਸਾਲ ਵੀ ਹੈਲਪ ਕਰਤੀ, ਸ਼ਾਇਦ ਉਹ ਵਾਪਸ ਦੁਬਾਰਾ ਮੁੜ ਖੜੇ ਹੋਣ ਤੇ ਉਹਨਾਂ ਚੋਂ ਹਿੰਮਤ ਆਵੇ ਤੇ ਉਹ ਦੁਬਾਰਾ ਆਪਣੇ ਆਪਣੇ ਜੋਗੇ ਹੋ ਜਾਣਗੇ ਉਹ।
ਹੂੰ ਬਿਲਕੁਲ ਜੀ, ਤੁਹਾਨੂੰ ਸਲਾਮ ਆ ਜੀ ਤੁਹਾਡੀ ਸੋਚ ਨੂੰ ਤੇ ਤੁਹਾਡੇ ਭਾਵਪੂਰਤ ਸ਼ਬਦਾਂ ਨੂੰ, ਇਹਦੀ ਦੇਣ ਦੇਣੀ ਬਣਦੀ ਆ।
ਜੀ।
ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ। ਸੋ ਦੋਸਤੋ, ਇਹ ਅਸੀਂ ਸਿਰਫ ਤੇ ਸਿਰਫ ਇਹ ਦੱਸ ਰਹੇ ਹਾਂ ਕੁਝ ਕੁ ਥਾਵਾਂ ਤੇ ਖੜ ਕੇ ਕਿ ਇਵੇਂ ਪੰਜਾਬੀਆਂ ਨੂੰ ਸੇਵਾ ਦਾ ਜਨੂਨ, ਸੇਵਾ ਦਾ ਉਤਸ਼ਾਹ ਜਾਂ ਚਾਅ ਸ਼ਬਦ ਵਰਤ ਲਈਏ, ਇਹ ਚੜ੍ਹ ਜਾਂਦਾ ਵੀ ਜਦੋਂ ਆਪਦੇ ਭੈਣਾਂ ਵੀਰ ਕਿਤੇ ਫਸੇ ਹੋਏ ਹੋਣ। ਸੋ ਬਾਈ ਜਿਹੜੇ ਜਿਹੜੇ ਵੀ ਸੇਵਾ ਕਰਦੇ ਆ, ਇਹਨਾਂ ਨੂੰ ਐਪਰੀਸ਼ੀਏਟ ਕਰੀਏ। ਸਾਡੇ ਪੰਜਾਬੀਆਂ ਦੇ ਇੱਕ ਹਿੱਸੇ ਦੇ ਵਿੱਚ, ਸਾਰੇ ਤਾਂ ਨਹੀਂ ਮੈਂ ਕਹਿੰਦਾ, ਥੋੜ੍ਹੀ ਜਿਹੀ ਆਰ ਲਾਉਣ ਦੀ ਆਦਤ ਹੁੰਦੀ ਆ, ਪਰ ਇਹ ਜ਼ਿੰਦਾਬਾਦ ਰਹਿਣ ਵਾਲੇ ਲੋਕ ਆ।